ਇੱਕ ਬੜੀ ਇਨਫੇਮਸ, ਮੈਂ ਕਹੂੰਗੀ ਕਿ ਲੇਡੀ ਹੋਈ ਸੀਗੀ ਕੁਝ ਸਾਲਾਂ ਪਹਿਲਾਂ, ਇੱਕ ਥਾਰ ਗਰਲ ਕਰਕੇ ਸਰਬਜੀਤ ਕੌਰ। ਉਹ ਇੱਥੋਂ ਆਪਣੀ ਥਾਰ ਚੁੱਕ ਕੇ ਮੋਹਾਲੀ ਤੱਕ ਨਸ਼ਾ ਵੇਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ ਤਿੰਨ FIRs ਹੈ। ਉਹਦੀ ਮਦਰ ਦੇ ਅਗੇਂਸਟ ਵੀ ਤਿੰਨ FIR। Mother ਦਾ ਨਾਮ ਕਰਮਜੀਤ ਕੌਰ ਹੈਗਾ ਤੇ ਉਹਦੇ ਬ੍ਰਦਰ ਹਰਵਿੰਦਰ ਉਰਫ ਲਾਡੀ, ਉਹਦੇ ਅਗੇਂਸਟ ਵੀ ਦੋ FIRs ਹੈ। ਤਿੰਨੋਂ ਕੇ ਤਿੰਨੋਂ ਪ੍ਰੈਜ਼ੈਂਟਲੀ ਬੇਲ ਤੇ ਬਾਹਰ ਹੈ। ਬਟ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਰੀ ਕੀ ਸਾਰੀ ਫੈਮਿਲੀਜ਼ ਹੀ ਤਿੰਨੋਂ ਕੇਸਾਂ ਦੇ ਵਿੱਚ ਫੈਮਿਲੀਜ਼ ਪੂਰੀ ਪੂਰੀ ਇਨਵੋਲਵਡ ਹੈ।
ਅਸੀਂ ਇਹੀ ਕਹਿੰਦੇ, ਸਾਡੀ ਰਿਕੁਐਸਟ ਹੈ ਇਹਦੇ ਵਿੱਚ ਇਹ ਹੈ ਵੀ ਸਾਡੇ ਸਟੇ ਹੋਈ ਹੋਈ ਹੈ 12 ਤਰੀਕ।
ਅੱਛਾ ਜੀ।
ਜਿਹੜੀ ਹੋਈ ਹੈ ਤਰੀਕ।
ਸਟੇ ਦਿਖਾਈ ਹੈ ਤੁਸੀਂ ਇਹਨਾਂ ਨੂੰ?
ਆਹ ਦੇਖੋ, ਸਾਡੇ ਕੋਲ
ਕੋਈ ਮੁਕੱਦਮੇ ਵੀ ਦਰਜ ਨੇ ਤੁਹਾਡੇ, ਕੋਈ ਨਸ਼ੇ ਨੁਸ਼ੇ ਦੇ ਮੁਕੱਦਮੇ ਹੈਂ?
ਮੁਕੱਦਮਾ ਜਿਹੜਾ ਉਹ ਕਰਦੇ ਉਹ ਕਰਦੇ ਮੁੰਡੇ।
ਕੌਣ ਕਰਦੇ ਨਸ਼ੇ?
ਤੁਹਾਡੇ ਬੇਟੇ ਨੇ?
ਹਾਂਜੀ।
ਕੌਣ ਕਰਦੇ ਨਸ਼ੇ?
ਤੁਹਾਡੇ ਬੱਚੇ ਨੇ?
ਮੈਂ ਬੱਚਾ ਜੀ ਮੇਰਾ।
ਕੋਈ ਪਰਚਾ ਹੈਗਾ?
ਕੋਈ ਨਸ਼ਾ ਨਹੀਂ ਵੇਚਦੇ, ਕੁਛ ਨਹੀਂ ਕਰਦੇ। ਪਰਚੇ ਸੀ ਇਹਦੇ ਡੈਡੀ ਦੇ ਉੱਤੇ, ਮਣੀ ਦੇ, ਵੀ ਇਹਦੇ ਮੇਰੇ ਘਰ ਵਾਲੇ ਦੇ ਪਰਚੇ ਸੀਗੇ।
ਕਾਹਦੇ ਪਰਚੇ ਸੀਗੇ?
ਪਰਚੇ ਬਸ ਆਹੀ ਫੜ ਕੇ ਲੈ ਜਾਂਦੇ ਸੀਗੇ। ਸੁੱਤੇ ਪਏ ਨੂੰ ਫੜ ਕੇ ਲੈ ਗਏ ਤਾਂ ਪਰਚਾ ਪਾਤਾ, ਦੁਕਾਨ ਚੋਂ ਚੱਕ ਕੇ ਲੈ ਗਏ ਤਾਂ ਪਰਚਾ ਪਾਤਾ। ਇਸ ਤਰ੍ਹਾਂ ਹੀ ਬਸ ਕਿਤੋਂ ਰਸਤੇ 'ਚ ਫੜ ਲਿਆ ਤਾਂ ਪਰਚਾ ਪਾਤਾ ਵੀ ਅਸੀਂ ਫਲਾਣੇ ਥਾਂ ਤੋਂ ਫੜਿਆ, ਢਿਮਕੜੇ ਥਾਂ ਤੋਂ ਫੜਿਆ, ਐ ਕਰਕੇ ਪਰਚੇ ਪਾ ਕੇ ਇਹਨਾਂ ਨੇ ਆਹ ਕੁਛ ਕੀਤਾ ਸਾਡੇ ਤੇ।
ਅੱਜ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਮਕਾਨ ਢਾਹਿਆ?
ਮੈਂ ਤਾਂ ਇਹੀ ਕਹਿੰਦੀ ਆ, ਸਾਡੇ ਕੋਲ ਕੁਛ ਨਹੀਂ ਹੈਗਾ। ਸਾਡੇ ਤਾਂ ਚਾਰ ਇੱਟਾਂ ਦਾ 2 ਸਾਲ ਹੋ ਗਏ ਆ, ਅੱਧਾ ਕੰਧ ਡਿੱਗੀ ਹੋਈ ਆ ਪਿੱਛੇ, ਉਹ ਨਹੀਂ ਬਣੀ। ਅਸੀਂ ਮਕਾਨ ਕਿੱਥੋਂ ਬਣਾਵਾਂਗੇ? ਸਾਡੇ ਕੋਲ ਤਾਂ ਕੁਛ ਹੈ ਹੀ ਨਹੀਂਗਾ।
ਨਹੀਂ ਬੀਬੀ, ਜਿਵੇਂ ਕਿਹਾ ਜਾ ਰਿਹਾ ਵੀ ਨਸ਼ੇ ਵੇਚਦੇ ਹੋ ਤਾਂ ਕਾਰਵਾਈ ਹੋਈ ਹੈ ਤੁਹਾਡੇ ਤੇ।
ਨਹੀਂ ਜੀ, ਅਸੀਂ ਕੋਈ ਨਸ਼ੇ ਨਹੀਂ ਵੇਚਦੇ।
ਹਾਂਜੀ,
ਤੇ ਪਰਚੇ ਕਾਹਦੇ ਦਰਜ ਨੇ ਜੀ, ਜੇ ਨਸ਼ੇ ਨਹੀਂ ਵੇਚਦੇ ਆਪਾਂ?
ਕੀ ਪਤਾ ਇਹਨਾਂ ਨੂੰ ਪਹਿਲਾਂ ਸੀਗੇ ਇਹਨਾਂ ਤੇ ਪਰਚੇ, ਪਹਿਲਾਂ ਦੇ ਪਰਚੇ ਤੇ ਪਰਚਾ, ਪਰਚੇ ਤੇ ਪਰਚਾ ਪਾਈ ਗਏ ਆ। ਪਹਿਲਾਂ ਸੀਗੇ, ਹੁਣ ਤਾਂ ਹੈ ਹੀ ਨਹੀਂ ਕੁਛ ਵੀ।
ਹੁਣ ਕੀ ਮੰਗ ਕਰਦੇ ਤੁਸੀਂ?
ਹੁਣ ਬੰਦੇ ਆਪਣੇ ਕਿੱਥੇ ਨੇ?
ਜੇਲ੍ਹ 'ਚ ਨੇ ਦੋਨੇ ਪਿਓ ਪੁੱਤ। ਉਹਨੂੰ ਫੜ ਕੇ ਲੈ ਗਏ ਸੀ, ਫੀਂਦਾ ਸੀਗਾ।
ਕੌਣ ਕੌਣ ਨੇ ਜੇਲ੍ਹ 'ਚ ਜੀ? ਕੌਣ ਕੌਣ ਨੇ?
ਮੁੰਡਾ ਵੀ ਜੇਲ੍ਹ 'ਚ ਆ ਤੇ ਪਿਓ ਵੀ ਜੇਲ੍ਹ 'ਚ ਆ।
ਸਾਨੂੰ ਪੁਲਿਸ ਮਹਿਕਮੇ ਤੋਂ ਖਬਰ ਆਈ ਸੀ ਕਿ ਇਹਨਾਂ ਲੋਕਾਂ ਨੇ ਨਸ਼ਿਆਂ ਦੇ ਕਾਰੋਬਾਰ ਤੋਂ ਪ੍ਰਾਪਰਟੀਆਂ ਬਣਾਈਆਂ ਤੇ ਉਹਦੇ ਵਿੱਚ ਸਾਨੂੰ ਪੁੱਛਿਆ ਗਿਆ ਕਿ ਇਹਨਾਂ ਨੇ ਕੋਈ ਅਪਰੂਵਲਸ ਵਗੈਰਾ ਲਈਆਂ ਜਾਂ ਨਹੀਂ ਲਈਆਂ। ਇਹਦੇ ਸੰਬੰਧ 'ਚ ਅਸੀਂ ਇਹਨਾਂ ਨੂੰ 13 ਤਰੀਕ ਨੂੰ ਨੋਟਿਸ ਜਾਰੀ ਕੀਤੇ ਸੀ, 13 ਮਾਰਚ ਨੂੰ। ਉਦੋਂ ਇਹਨਾਂ ਦਾ ਜਵਾਬ ਨਹੀਂ ਆਇਆ ਸਾਨੂੰ। ਉਸ ਤੋਂ ਬਾਅਦ ਸੈਕਿੰਡ ਨੋਟਿਸ ਜਾਰੀ ਕੀਤਾ ਸੀ ਕੰਪੀਟੈਂਟ ਅਥਾਰਟੀ ACA GLADA ਜੀ।
ਅੱਛਾ ਜੀ।
ਤੇ 15 ਤਰੀਕ ਨੂੰ ਨੋਟਿਸ ਜਾਰੀ ਕੀਤਾ ਕਿ ਜਾਂ ਤਾਂ ਆਪਣੀ ਵਾਇਲੇਸ਼ਨਸ ਹਟਾ ਲਈਆਂ ਜਾਣ, ਨਹੀਂ ਤਾਂ ਫਿਰ ਇਸ ਸੰਬੰਧੀ ਕੋਈ ਕਾਰਵਾਈ ਹੋਏਗੀ।
ਇਹਨਾਂ ਨੇ ਕੋਈ ਸਰਕਾਰੀ
ਇਹਨਾਂ ਨੇ 15 ਦਿਨਾਂ ਦਾ ਇਹਨਾਂ ਨੂੰ ਟਾਈਮ ਦਿੱਤਾ ਗਿਆ ਸੀਗਾ ਹੀਅਰਿੰਗ ਦਾ, ਇਹਨਾਂ ਕੋਲ ਅਪੀਲ ਦਾ ਟਾਈਮ ਸੀ, ਇਹਨਾਂ ਨੇ ਉਹ ਅਵੇਲ ਨਹੀਂ ਕੀਤਾ ਅਪੀਲ ਦਾ ਟਾਈਮ।
ਜਿਹੜੀ ਇਹ ਜਗ੍ਹਾ ਸਰਕਾਰੀ ਜਗ੍ਹਾ ਸੀ, ਕੀ ਹੈਗੀ ਇਹ?
ਇਹ ਇਹਨਾਂ ਦੀ ਆਪਣੀ ਮਾਲਕੀ ਸੀ, ਇਹਨਾਂ ਨੇ ਕੋਈ ਵੀ ਅਪਰੂਵਲ ਦਿਖਾਈ ਨਹੀਂ ਜਿਹੜੀ ਸੰਬੰਧਿਤ ਮਹਿਕਮੇ ਤੋਂ ਪਾਸ ਕਰਾਉਣਾ ਹੁੰਦਾ ਨਕਸ਼ਾ ਵਗੈਰਾ ਜਾਂ CLU ਲੈਣਾ ਹੁੰਦਾ, ਉਹ ਇਹਨਾਂ ਕੋਲ ਅਵੇਲੇਬਲ ਨਹੀਂ ਸੀਗਾ।
ਉਹਦੇ ਕਾਰਨਾਂ ਕਰਕੇ।
ਉਹਨਾਂ ਕਾਰਨਾਂ ਕਰਕੇ ਜੋ ਵੀ ਇਹਨਾਂ ਦੀ ਬਿਲਕੁਲ ਜ਼ਰੂਰੀ ਹੈ ਜੀ, ਬਿਲਕੁਲ ਬਿਲਕੁਲ ਜ਼ਰੂਰੀ ਹੈ।
ਇਹ ਪਿੰਡਾਂ ਦੇ ਵਿੱਚ ਵੀ ਜ਼ਰੂਰੀ ਹੈਗਾ ਜੀ ਗਲਾਡਾ ਤੋਂ?
CLU ਕਰਾਉਣਾ ਪਏਗਾ ਜਾਂ NOC ਲੈਣੀ ਪਏਗੀ।
ਅੱਜ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਯੁੱਧ ਨਸ਼ਾ ਵਿਰੁੱਧ ਪੰਜਾਬ ਪੁਲਿਸ ਜੋ ਨਸ਼ਾ ਦੀ ਤਸਕਰੀ ਹੈ ਉਹਦੀ ਪੂਰੀ ਕਮਰ ਤੋੜਨ ਦੇ ਲਈ ਹਰ ਲੀਗਲ ਕਾਰਵਾਈ ਕਰ ਰਹੀ ਹੈ। ਇਹਦੇ ਅੰਡਰ ਹੀ ਇੱਕ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਹੁੰਦਾ ਹੈਗਾ ਤੇ ਪ੍ਰਾਪਰਟੀ ਨੂੰ ਫ੍ਰੀਜ਼ ਵਗੈਰਾ ਕਰਾਇਆ ਜਾ ਸਕਦਾ ਹੈ। ਤੋਂ ਜਦੋਂ ਅਸੀਂ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਦੇ ਹਾਂ ਤੇ ਉਹ ਫਿਰ ਸਾਨੂੰ ਉਸ ਪ੍ਰਾਪਰਟੀ ਬਾਰੇ ਡਿਟੇਲਸ ਦੱਸ ਦਿੰਦੇ। ਤੋਂ ਇਦਾਂ ਹੀ ਅੱਜ ਜੋ ਧਮੋਟ ਪਿੰਡ ਦੇ ਤਿੰਨ ਜੋ ਨਾਮੀ ਨਸ਼ਾ ਤਸਕਰ ਸੀਗੇ, ਉਹਨਾਂ ਦੀ ਪ੍ਰਾਪਰਟੀਆਂ ਬਾਰੇ ਗਲਾਡਾ ਵੱਲੋਂ ਸਾਨੂੰ ਇਨਫੋਰਮ ਵੀ ਕੀਤਾ ਗਿਆ ਤੇ ਸਾਨੂੰ ਦੱਸਿਆ ਗਿਆ ਕਿ ਆ ਤਾਂ ਪੂਰਾ ਕਾ ਪੂਰਾ ਉਹਨਾਂ ਨੇ ਇਲੀਗਲ ਤੌਰ ਤੇ ਬਣਾਈ ਹੋਈ ਹੈ। ਤਾਂ ਗਲਾਡਾ ਨੇ ਅੱਜ ਫਿਰ ਉਹ ਜੋ ਇਹਨਾਂ ਦੀ ਇਲੀਗਲ ਪ੍ਰਾਪਰਟੀ ਸੀਗੀ, ਉਹਨਾਂ ਦੇ ਉੱਪਰ ਐਕਸ਼ਨ ਲਿੱਤਾ ਹੈ, ਜਿਨ੍ਹਾਂ ਦੇ ਅੰਡਰ ਇੱਕ ਪਲਵਿੰਦਰ ਸਿੰਘ ਔਰ ਪੱਪੂ, ਉਹਦੇ ਉੱਪਰ ਪੰਜ FIRs ਹੈ ਤੇ ਉਹਦੇ ਬੇਟੇ ਦੇ ਉੱਪਰ ਵੀ ਇੱਕ FIR ਹੈ। ਦੋਨੋਂ ਹੀ ਪ੍ਰੈਜ਼ੈਂਟਲੀ ਜੇਲ੍ਹ ਦੇ ਵਿੱਚ ਹੈ। ਪਲਵਿੰਦਰ ਲੁਧਿਆਣਾ ਦੇ ਜੇਲ੍ਹ ਦੇ ਵਿੱਚ ਹੈ ਤੇ ਉਹਦਾ ਬੇਟਾ ਮਨਵੀਰ, ਉਹ ਗੋਇੰਦਵਾਲ ਜੇਲ੍ਹ ਦੇ ਅੰਦਰ ਹੈ। ਇਹਦੇ ਬੇਟੇ ਦੇ ਉੱਪਰ ਪਿਛਲੇ ਮੰਥ ਹੀ ਪਰਚਾ ਦਿੱਤਾ ਗਿਆ ਸੀਗਾ NDPS ਦੀ ਧਾਰਾਵਾਂ ਦੇ ਅੰਡਰ। ਤੇ ਦੂਜਾ ਪਰਸਨ ਹੈਗਾ ਸਤਵਿੰਦਰ ਸਿੰਘ ਉਰਫ ਬੌਬੀ, ਉਹਦੇ against 13 different different sections of NDPS ਦੇ ਅੰਡਰ FIRs ਹੈ ਤੇ ਉਹ ਵੀ ਨਸ਼ਾ ਦਾ ਪੁਰਾਣੇ ਟਾਈਮ ਤੋਂ ਕਾਫੀ ਕਈ ਸਾਲਾਂ ਤੋਂ ਤਸਕਰੀ ਕਰ ਰਿਹਾ ਸੀਗਾ। ਤੇ ਤੀਜੀ ਇੱਕ ਬੜੀ ਇਨਫੇਮਸ, ਮੈਂ ਕਹੂੰਗੀ ਕਿ ਲੇਡੀ ਹੋਈ ਸੀਗੀ ਕੁਝ ਸਾਲਾਂ ਪਹਿਲੇ, ਇੱਕ ਥਾਰ ਗਰਲ ਕਰਕੇ ਸਰਬਜੀਤ ਕੌਰ, ਉਹ ਇੱਥੋਂ ਆਪਣੀ ਥਾਰ ਚੁੱਕ ਕੇ ਮੋਹਾਲੀ ਤੱਕ ਨਸ਼ਾ ਵੇਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ ਤਿੰਨ FIRs ਹੈ। ਉਹਦੀ ਮਦਰ ਦੇ ਅਗੇਂਸਟ ਵੀ ਤਿੰਨ FIR। Mother ਦਾ ਨਾਮ ਕਰਮਜੀਤ ਕੌਰ ਹੈਗਾ ਤੇ ਉਹਦੇ ਬ੍ਰਦਰ ਹਰਵਿੰਦਰ ਉਰਫ ਲਾਡੀ, ਉਹਦੇ ਅਗੇਂਸਟ ਵੀ ਦੋ FIRs ਹੈ। ਤਿੰਨੋਂ ਕੇ ਤਿੰਨੋਂ ਪ੍ਰੈਜ਼ੈਂਟਲੀ ਬੇਲ ਤੇ ਬਾਹਰ ਹੈ। ਬਟ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਰੀ ਕੀ ਸਾਰੀ ਫੈਮਿਲੀਜ਼ ਹੀ ਤਿੰਨੋਂ ਕੇਸਾਂ ਦੇ ਵਿੱਚ ਫੈਮਿਲੀਜ਼ ਪੂਰੀ ਪੂਰੀ ਇਨਵੋਲਵਡ ਹੈ ਤੇ ਜੋ ਨਸ਼ੇ ਦੀ ਤਸਕਰੀ ਕਰ ਕਰਕੇ ਹੀ ਇਹਨਾਂ ਨੇ ਜੋ ਕਮਾਈਆਂ ਕੀਤੀ ਹੋਈ ਹੈ, ਉਹਨਾਂ ਨੂੰ ਯੂਜ਼ ਕਰਕੇ ਇਹਨਾਂ ਨੇ ਆਪਣੇ ਇਲੀਗਲ ਸਟਰਕਚਰਸ ਬਣਾਏ ਗਏ ਸੀਗੇ ਤੇ ਉਹ ਅੱਜ ਗਲਾਡਾ ਵੱਲੋਂ ਫਿਰ ਉਹਨਾਂ ਦੇ ਇਲੀਗਲ ਸਟਰਕਚਰਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ।
ਮੈਮ, ਹੋਰ ਵੀ ਜਿਹੜੀ ਜ਼ਿਲ੍ਹੇ ਦੇ ਵਿੱਚ ਕਾਰਵਾਈਆਂ ਕਰਨ ਜਾ ਰਹੇ ਹੋ ਜਿਹੜੀ ਨਸ਼ਾ ਤਸਕਰ?
ਦੇਖਿਓ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਲੀਗਲ ਤੌਰ पे ਜੋ 68F ਇੱਕ ਸੈਕਸ਼ਨ ਹੁੰਦਾ ਹੈ ਐਨਡੀਪੀਐਸ ਐਕਟ ਕੇ ਅੰਡਰ, ਉਹਦੇ ਅੰਡਰ ਅਸੀਂ ਐਕਸ਼ਨ ਲੈ ਸਕਦੇ, ਫਰੀਜ਼ ਵਗੈਰਾ ਕਰਾ ਸਕਦੇ ਪ੍ਰਾਪਰਟੀਆਂ ਨੂੰ, ਉਹਦੀ ਕੁਰਕੀ ਵੀ ਕਰਾ ਸਕਦੇ। ਤੋ ਜਦੋਂ ਅਸੀਂ ਆ ਸਾਰਾ ਕੁਝ ਕਰ ਰਹੇ ਹੁੰਦੇ, ਸਾਨੂੰ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਣਾ ਹੁੰਦਾ ਹੈ। ਤੋ ਅਗਰ ਰੈਵਨਿਊ ਡਿਪਾਰਟਮੈਂਟ ਨੂੰ ਕੁਝ ਇਲੀਗੈਲਿਟੀ ਮਿਲਦੀ ਹੈ ਉਨ ਸਟਰਕਚਰਸ ਦੇ ਵਿੱਚ, ਤੇ ਰੈਵਨਿਊ ਡਿਪਾਰਟਮੈਂਟ ਜਾਂ ਕੰਸਰਨਡ ਅਥਾਰਟੀਜ਼, ਕਾਰਪੋਰੇਸ਼ਨ ਹੋ ਗਿਆ ਜਾਂ ਗਲਾਡਾ ਹੋ ਗਈ, ਉਹ ਐਕਸ਼ਨ ਲੈਂਦੇ ਆ। ਤੇ ਅੱਗੇ ਵੀ ਅਗਰ ਕਿਤੇ ਕੋਈ ਔਰ ਵਾਇਲੇਸ਼ਨਸ ਕੁਝ ਨਿਕਲੇਗੀ ਤਾਂ ਜ਼ਰੂਰ ਕੰਸਰਨਡ ਅਥਾਰਟੀਜ਼ ਵੱਲੋਂ ਐਕਸ਼ਨ ਲਿੱਤਾ ਜਾਵੇਗਾ।
ਮੈਮ, ਹਲਕੇ ਦਾ ਇੱਕ ਵੱਡਾ ਤਸਕਰ ਗੁਰਦੀਪ ਸਿੰਘ ਰਾਣੋ ਜੇਲ੍ਹ ਦੇ ਵਿੱਚ ਆ, ਉਹਦੇ ਘਰ ਤੇ ਐਕਸ਼ਨ ਹੋ?
ਉਹਨੂੰ ਵੀ ਨੋਟਿਸਸ ਮਿਲੇ ਹੋਏ ਹੈ। ਉਹੀ ਮਾਨਯੋਗ ਸੁਪਰੀਮ ਕੋਰਟ ਕੀ ਗਾਈਡਲਾਈਨਸ ਕੇ ਅੰਡਰ ਆ ਵੀ ਜੋ ਤਿੰਨ ਅੱਜ ਕਾਰਵਾਈਆਂ ਹੈ, ਉਹ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਕੀਤੀ ਗਈ ਹੈ। ਇਹਨਾਂ ਨੂੰ ਪ੍ਰੋਪਰ ਟਾਈਮ ਦਿੱਤਾ ਗਿਆ ਸੀਗਾ, ਦੋ ਨੋਟਿਸਸ ਦਿੱਤੇ ਗਏ ਸੀਗੇ, ਉਦੋਂ ਬਾਅਦ ਵੀ ਇਹਨਾਂ ਨੇ ਆਪਣੇ ਕੋਈ ਕਾਰਵਾਈ ਨਹੀਂ ਕੀਤੀ ਤੇ ਇਸ ਕਰਕੇ ਗਲਾਡਾ ਨੇ ਐਕਸ਼ਨ ਲਿੱਤਾ ਹੈ। ਸੇਮ ਹੀ ਗੁਰਦੀਪ ਰਾਣੋ ਵਾਲੇ ਕੇਸ ਦੇ ਵਿੱਚ ਉਹਨੂੰ ਵੀ ਨੋਟਿਸ ਦਿੱਤਾ ਗਿਆ ਸੀਗਾ, ਉਹ ਸੈਕਿੰਡ ਨੋਟਿਸ ਵੀ ਦਿੱਤਾ ਜਾ ਚੁੱਕਾ ਹੈ। ਹੁਣ ਜਦੋਂ ਨੋਟਿਸ ਦੀ ਮਿਆਦ ਪੂਰੀ ਹੁੰਦੀ ਹੈ, ਉਦੋਂ ਬਾਅਦ ਗਲਾਡਾ ਵੱਲੋਂ ਉੱਥੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ।
ਅਵੇ ਜਿਹੜੇ ਪਰਿਵਾਰਕ ਮੈਂਬਰ ਨੇ, ਨੋਟਿਸ ਜਿਹੜਾ ਕੋਰਟ ਦੇ ਵਿੱਚ ਇਹਨਾਂ ਨੇ ਅਪੀਲ ਕੀਤੀ ਹੋਈ ਹੈ ਆਪਣੀ, ਉਹ ਵੀ ਦਿਖਾ ਰਹੇ ਨੇ ਸਾਰਿਆਂ ਨੂੰ ਉਹ।
ਜੀ, ਅਪੀਲ ਇਹਨਾਂ ਦੀ ਖਾਰਿਜ ਹੋ ਗਈ ਸੀਗੀ। ਇਹਨਾਂ ਨੇ ਪਹਿਲਾਂ ਅਪੀਲ ਕੀਤੀ ਸੀਗੀ, ਉਹ ਖਾਰਿਜ ਹੋ ਗਈ ਸੀਗੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਆਨਰੇਬਲ ਸੁਪਰੀਮ ਕੋਰਟ ਕੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਹੀ ਗਲਾਡਾ ਨੇ ਅੱਜ ਇਹ ਕਾਰਵਾਈ ਕੀਤੀ ਹੈ। ਉਹ ਕਾਰਵਾਈ ਨੂੰ ਸਪੋਰਟ ਕਰਨ ਦੇ ਲਈ police law and order maintain ਕਰਨ ਦੇ ਲਈ ਇੱਥੇ ਅੱਜ ਪ੍ਰੈਜ਼ੈਂਟ ਹੈ।
ਠੀਕ ਹੈ, thank you.